ਇੱਧਰ ਹੋ ਰਹੀ ਹੈ ਜੀ ਪੀਂਘ ਦੀ ਤਿਆਰੀ। ਛੋਟੇ ਭਾਈ ਸਾਹਿਬ ਪੀਂਘ ਦੀ ਤਿਆਰੀ ਕਰਦੇ ਹੋਏ। ਇੱਧਰ ਲੱਗੇ ਹੋਏ ਜੀ ਅੰਬ।
ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਅੱਜ ਦਾ ਬਲੌਗ ਆਪਣੇ ਜ਼ਿਲ੍ਹਾ ਹੁਸ਼ਿਆਰਪੁਰ ਕਪਾਟ ਵਾਲੀ ਸਾਈਡ ਹੋ ਰਿਹਾ ਆ। ਕਪਾਟ ਪਿੰਡ ਪੈਂਦਾ ਆ ਹੁਸ਼ਿਆਰਪੁਰ ਤੋਂ, ਜਦੋਂ ਆਪਾਂ ਜਾਂਦੇ ਆ ਜਨੋੜੀ ਵਾਲੀ ਸਾਈਡ ਨੂੰ, ਉਸ ਰੋਡ ਤੇ ਪੈਂਦਾ ਆ, ਪਿੰਡਾਂ ਪਿੰਡਾਂ ਦੇ ਵਿੱਚ ਵਾਲੀ ਸਾਈਡ ਦੀ ਪਿੰਡ ਕਪਾਟ। ਕਪਾਟ ਦੇ ਵਿੱਚ ਆਪਾਂ ਕਿੱਥੇ ਲੈ ਕੇ ਜਾ ਰਹੇ ਹਾਂ? ਮਾਤਾ ਰਾਣੀ ਦਾ ਬਹੁਤ ਹੀ ਖੂਬਸੂਰਤ ਮੰਦਿਰ ਆ, mata Durga Devi mandir, ਜਿੱਥੇ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ। ਵਿੱਚ ਪਹਾੜਾਂ ਦੇ ਬਹੁਤ ਹੀ ਖੂਬਸੂਰਤ ਮੰਦਿਰ ਆ। ਦੇਖੋ ਜੀ, ਇੱਥੋਂ ਆਪਾਂ ਜਾਣਾ ਜੀ ਰਾਈਟ ਸਾਈਡ ਨੂੰ, ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਆ। ਰਾਈਟ ਸਾਈਡ ਨੂੰ ਆਪਾਂ ਜਾਣਾ ਆ ਤੇ ਬਹੁਤ ਖੂਬਸੂਰਤ ਰਾਸਤੇ ਰਾਸਤੇ ਜਿੱਦਾਂ ਕਹ ਲਓ ਤੁਹਾਨੂੰ ਦਿਖਾਉਂਦੇ ਲੈ ਕੇ ਜਾਵਾਂਗੇ ਆਪਾਂ।
ਇੱਦਾਂ ਦਾ ਰਸਤਾ ਆ ਮਾਤਾ ਰਾਣੀ ਦੇ ਦਰਬਾਰ ਦਾ, ਦੇਖੋ ਚੈੱਕ ਕਰ ਸਕਦੇ ਹੋ। ਉਹ ਉੱਥੋਂ ਆਇਆ ਰੋਡ, ਇੱਦਾਂ ਚੜ੍ਹਾਈ ਆ, ਫਿਰ ਇੱਦਾਂ ਚੜ੍ਹਾਈ ਆ, ਇੱਦਾਂ ਮੁੜ ਮੁੜ ਕੇ ਰਸਤਾ ਹੈਗਾ ਜੀ। ਇੱਥੋਂ ਫਿਰ ਇੱਦਾਂ ਮੋੜ ਆ, ਇੱਦਾਂ ਮੋੜ ਆਉਂਦਾ ਜੀ। ਇੱਦਾਂ ਦੀਆਂ ਹੈਗੀਆਂ ਇੱਥੇ ਚੜ੍ਹਾਈਆਂ। ਇੱਧਰ ਆ ਜੀ ਮਾਤਾ ਕੁਲ ਦੇਵੀ ਮੰਦਿਰ, ਉਹ ਸਾਹਮਣੇ ਆ ਜੀ। ਇੱਥੋਂ ਹੈਗਾ ਜੀ ਕਿਲੋਮੀਟਰ ਅੱਗੇ ਜਾ ਕੇ ਮਾਤਾ ਰਾਣੀ ਦਾ ਦਰਬਾਰ ਆ, ਜੋ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਹਾਂਜੀ ਦੋਸਤੋ, ਆ ਚੁੱਕਿਆ ਜੀ ਮਾਤਾ ਰਾਣੀ ਦੇ ਦਰਬਾਰ ਤੇ। ਆ ਰਿਹਾ ਜੀ ਉਹ ਦਰਬਾਰ ਮਾਤਾ ਰਾਣੀ ਦਾ, ਜਿੱਥੇ ਕਹਿੰਦੇ ਆ ਜੀ ਮਾਤਾ ਰਾਣੀ ਦੀ ਪੂਰੀ ਪੂਰੀ ਕਿਰਪਾ ਰਹਿੰਦੀ ਆ। ਜਿਹੜੇ ਵੀ ਸੰਗਤ ਸ਼ਰਧਾਲੂ ਇਸ ਦਰਬਾਰ ਤੇ ਆਉਂਦੇ ਆ, ਖਾਲੀ ਹੱਥ ਨਹੀਂ ਮੁੜ ਕੇ ਜਾਂਦੇ। ਤੇ ਇਸੇ ਦਰਬਾਰ ਤੇ ਆਹ ਸਾਈਡ ਤੇ ਜੰਗਲ ਆ ਜੀ, ਇਸੇ ਜੰਗਲ ਵਿੱਚੋਂ ਆਉਂਦਾ ਸ਼ੇਰ, ਚੈੱਕ ਕਰ ਸਕਦੇ ਹੋ। ਇਹ ਨੀਚੇ ਖੱਡ ਵਿੱਚ ਸ਼ੇਰ ਰਹਿੰਦਾ ਆ ਜਾਂ ਕਿੱਥੇ ਰਹਿੰਦਾ ਆ, ਕਹਿੰਦੇ ਕਿ ਦੇਖਣ ਨੂੰ ਮਿਲਦਾ ਆ ਹਰ ਹਫਤੇ ਜਾਂ ਮਹੀਨੇ 'ਚ ਇੱਕ ਦੋ ਵਾਰ। ਕਾਫੀ ਵਿਵਸਥਾ ਕੀਤੀ ਹੋਈ, ਇੱਧਰ ਬਾਥਰੂਮ ਬਣੇ ਹੋਏ ਆ। ਸਾਰਾ ਰੋਡ ਪੱਕਾ ਹੀ ਆ, ਵਿੱਚ ਰਸਤਾ ਥੋੜ੍ਹਾ ਖਰਾਬ ਵੀ ਹੈਗਾ ਆ। ਉਤਰਾਈਆਂ ਚੜ੍ਹਾਈਆਂ ਵਾਲਾ ਰੋਡ ਆ, ਬਹੁਤ ਵਧੀਆ ਰੋਡ ਆ, ਸ਼ਾਨਦਾਰ ਰੋਡ ਆ। Jai Mata di, ਜੈ ਸ਼੍ਰੀ ਰਾਮ। ਬਾਕੀ ਆ ਜੀ ਮੁੰਕੀ, ਇਹਨਾਂ ਲਈ ਅਸੀਂ ਪ੍ਰਸ਼ਾਦ ਲੈ ਕੇ ਆਈਦਾ ਆ। ਚਲੋ ਪਹਿਲਾਂ ਅੰਦਰ ਮੱਥਾ ਟੇਕ ਕੇ ਆਉਂਦੇ ਆ, ਫਿਰ ਇਹਨਾਂ ਵਾਸਤੇ ਪ੍ਰਸ਼ਾਦ ਦੇਵਾਂਗੇ। ਦੋ ਤਿੰਨ ਮੁੰਕੀ ਹੈਗੇ ਇੱਥੇ ਇਸ ਟਾਈਮ, ਉਹ ਦੇਖੋ ਦਿਖ ਰਿਹਾ। ਨੀਚੇ ਹੈਗਾ ਆ ਭਾਂਡੇ ਧੋਣ ਨੂੰ ਲੰਗਰ ਹਾਲ ਆ। Jai Mata di.
Jai Mata di, jai Mata di. ਇੱਧਰ ਹੋਏ ਜੀ ਦਰਵਾਜ਼ਾ ਮੇਨ, ਸਾਹਮਣੇ ਮਿਲਣਗੇ।
ਸਾਲਾ ਬਾਹਰ ਹੀ ਸੀਗਾ, ਲੱਗ ਪਿਆ ਕੰਨ ਭੈਣ ਦਾ।
ਉਰਲੀ ਸਾਈਡ, ਅੰਦਰਲੀ ਸਾਈਡ ਨੂੰ ਹੀ।
ਹਾਂ ਬਾ- ਹਾਂ ਸੀਗਾ, ਉਹ ਆਪ ਬਾਹਰ ਸੀਗਾ।
ਨਹੀਂ, ਬਾੜ ਬਾੜ ਜਿਹੜੀ ਲਾਈ ਉਹ ਤੋਂ ਬਾਹਰਲੀ ਸਾਈਡ ਸੀ ਨਾ। ਠੀਕ ਆ, ਠੀਕ ਆ ਜੀ।
ਦਿਸਿਆ ਮੈਨੂੰ ਨਹੀਂ।
ਅੱਛਾ ਜੀ।
ਮੈਂ ਬੈਟਰੀ ਬੂਟਰੀ ਲੈ ਕੇ ਗਿਆ ਭਰਾਵਾ, ਉਹ ਮੈਨੂੰ ਸੁੱਝਿਆ ਹੈ ਨਹੀਂ।
ਹਾਂਜੀ।
ਉਹ ਸਾਲਾ ਲੜਾਉਂਦਾ ਰਿਹਾ, ਮੈਂ ਡੰਡਾ ਉਹ ਡੰਡਾ ਡੁੰਡਾ ਠੋਰਿਆ, ਮੈਂ ਬੈਟਰੀ ਲੈ ਕੇ ਗਿਆ, ਕਈ ਕੁਛ ਕੀਤਾ, ਉਹ ਹਿੱਲਿਆ ਨਹੀਂ ਉੱਥੋਂ।
ਹੁਣ ਤੁਸੀਂ ਨਾ ਤਾਂ ਜਾਇਆ ਕਰੋ, ਕੀ ਪਤਾ ਕਿਹੜੇ ਵੇਲੇ। ਹਮ।
ਅੱਛਾ ਜੀ।
ਨਾ ਮੈਨੂੰ ਸੁੱਝਿਆ। ਸਵੇਰੇ ਮੁੰਡਾ ਇੱਕ ਆਇਆ, ਮੈਂ ਉਹਨੂੰ ਕਿਹਾ, ਮੈਂ ਯਾਰ ਏਦਾਂ ਕਰ, ਪਹਿਲੇ ਉੱਥੇ ਦੇਖ ਕੇ ਆ ਕੀ ਹੈ। ਉਹ ਤਾਂ ਪੈੜਾਂ ਲੱਗੀਆਂ, ਬਾਗ ਦੀਆਂ ਪੈੜਾਂ ਲੱਗੀਆਂ, ਤੇ ਉਹ ਘੁੰਮ ਕੇ ਕਹਿੰਦਾ ਚਲਾ ਗਿਆ ਇੱਧਰ।
ਅੱਛਾ ਜੀ, ਠੀਕ। ਬਾਘ ਆ, ਮਤਲਬ ਸ਼ੇਰ ਨਹੀਂ ਹੈਗਾ ਨਾ?
ਸ਼ੇਰ ਨਹੀਂ ਹੈਗੇ, ਸ਼ੇਰ ਤਾਂ ਕਿੱਥੇ ਆ।
ਬਾਘ ਕਿਹੜਾ ਹੁੰਦਾ?
ਬਾਘ ਹੀ ਆ, ਬਾਘ ਹੋਰ ਹੁੰਦਾ, ਚੀਤਾ ਨਹੀਂ ਕਹਿੰਦੇ ਜਿਹਨੂੰ, ਚੀਤਾ ਕਹਿੰਦੇ, ਚੀਤਾ।
ਚੀਤਾ।
ਚੀਤੇ ਵਾਲਾ ਚੀਤਾ ਲੰਬਾ ਹੁੰਦਾ ਨਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇੱਕ ਜੇ, ਅਹ, ਕੁੱਤੇ ਵਾਲੀ ਇੱਕ ਜੇ- ਚੀਤਾ ਸਮਝੋ ਜਿੱਦਾਂ ਜਹਾਜੀ ਕੁੱਤਾ ਹੁੰਦਾ ਲੰਬਾ ਜਿਹਾ,
ਹਾਂਜੀ ਹਾਂਜੀ ਹਾਂਜੀ।
ਅੱਛਾ।
ਉਹ ਚੀਤ ਉਹਨੂੰ ਚੀਤਾ ਕਹਿ ਦਿੰਦੇ ਆ।
ਹਾਂਜੀ।
ਉਹ ਥੋੜਾ ਜਿਹਾ ਬਾਗ ਥੋੜਾ ਜਿਹਾ ਭਾਰਾ ਹੁੰਦਾ, ਜਿਹੜੇ ਆਪਣੇ ਤੰਦੂਏ ਤੰਦੂਏ ਛੋਟੇ ਹੁੰਦੇ, ਕੁੱਤੇ ਕੇ ਜਿਹੇ ਹੁੰਦੇ ਆ।
ਹਾਂ ਹਾਂ, ਤੇਂਦੂਏ ਵਗੈਰਾ, ਹਾਂਜੀ।
ਹਾਂਜੀ।
ਹਾਂ।
ਤੇਂਦੂਆ, ਤੇਂਦੂਆ, ਤੇਂਦੂਏ ਨੂੰ ਬਾਘ ਕਹਿੰਦੇ ਨਾ?
ਠੀਕ ਤੇਂਦੂ।
ਨਹੀਂ ਨਹੀਂ, ਉਹ ਉਹ ਆਕਾਰ ਚ ਵੱਡਾ ਹੁੰਦਾ ਥੋੜ੍ਹਾ ਜਿਹਾ।
ਹਾਂਜੀ।
ਹਮ।
ਅੱਛਾ ਜੀ।
ਜਿਹੜੇ ਪਹਿਲਾਂ ਪੰਡਤ ਜੀ ਸੀਗੇ ਨਾ ਇੱਥੇ, ਉਹਨੇ ਸਾਨੂੰ ਦੱਸਿਆ ਸੀਗਾ ਕਿ ਇਹ ਇੱਕ ਦਿਨ ਤਾਂ ਆਹ ਮੰਦਿਰ 'ਚ ਪੂਰੇ ਘੁੰਮ ਕੇ ਗਿਆ ਸੀਗਾ।
ਆਹ ਘੁੰਮਦੇ ਆ।
ਇੱਥੇ ਆਹ ਮੰਦਿਰ 'ਚ ਘੁੰਮਦਾ ਪਿਆ ਸੀ, ਜਿੱਦਾਂ ਕੈਮਰੇ ਲੱਗੇ ਹੋਏ ਸੀ ਨਾ ਨੀਚੇ।
ਕੋਈ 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 ਚੀਜ਼ ਨਾ, ਕੋਈ ਤੇ ਕੋਈ ਚੀਜ਼ ਇੱਥੇ ਪਹਿਰਾ ਦਿੰਦੀ ਹੈ।
ਤਾਂ ਹਮ ਦਿੰਦੀ ਆ ਮਾਤਾ ਰਾਣੀ ਕਰਕੇ ਦਿੰਦੇ ਆ, ਕਹਿੰਦੇ ਨਹੀਂ ਪਰ ਕਿਸੇ ਨੂੰ ਕੁਝ ਵੀ, ਪਰ ਪਹਿਰਾ ਉਹਨਾਂ ਦਾ ਜ਼ਰੂਰ ਆਉਂਦਾ।
ਮੈਂ ਮੈਂ ਹੁਣੇ ਥੋੜੇ ਦਿਨ ਹੋਏ ਮੈਨੂੰ, ਸਾਢੇ ਤਿੰਨ ਵਜੇ ਜਾਗ ਆ ਗਈ।
ਹਮ।
ਮੈਂ ਸਾਢੇ ਤਿੰਨ ਉੱਠ ਗਿਆ। ਉੱਠਿਆ ਜਦੋਂ ਨਾ ਮੈਂ ਵਾਟਰ ਕੂਲਰ ਇੱਕ ਉੱਥੇ ਪਾਣੀ ਹੈਗਾ ਤੇ ਉਹ ਸੱਪ ਹੈਗਾ ਕਾਫੀ ਲੰਬਾ।
ਅੱਛਾ।
ਉਹ ਪਾਣੀ ਪੀ ਕੇ ਨਾ ਤੇ ਮੇ- ਜਿਹੜੇ ਮੇਰੇ ਪੈਰਾਂ ਦੀ ਆਵਾਜ਼ ਸੁਣੀ ਤੇ ਉਹ ਚਲਾ ਗਿਆ ਪਰਲੇ ਪਾਸੇ, ਜਿਹਦੇ ਚ, ਅਹ, ਉੱਥੇ ਰੱਖੇ ਆ ਆਪਣੇ ਟੇਬਲ ਪਏ ਨਾ ਦੋ, ਟੇਬਲ ਵਾਲੇ ਪਾਸੇ ਚਲਾ ਗਿਆ।
ਅੱਛਾ ਜੀ। ਹਾਂਜੀ।
ਮੈਂ ਪਾਣੀ ਪੀਤਾ ਤੇ ਮੈਂ ਮੱਥਾ ਟੇਕਿਆ, ਮੈਂ ਕਿਹਾ, ਬਾਬਾ ਜਾਓ ਬਈ।
ਹਮ।
ਮੈਂ ਮੁੜ ਕੇ ਆਇਆ, ਮੈਨੂੰ ਸੁੱਝਣਾ ਹੀ ਚਾਹੀਦਾ।
ਨਾਗਦੇਵ ਜੀ।
ਹਾਂ।
ਆਹੋ, ਤੇ ਮੈਂ ਜਦੋਂ ਮੁੜ ਕੇ ਆਇਆ, ਮੈਂ ਬੈਟਰੀਆਂ ਮਾਰੀ, ਬਥੇਰੀਆਂ ਮਾਰੀਆਂ, ਮੈਨੂੰ ਕਿਤੇ ਨਜ਼ਰ ਨਹੀਂ ਆਏ।
ਅੱਛਾ ਜੀ। ਚਲੋ ਵਧੀਆ ਜੀ, ਭੋਲੇਨਾਥ ਦੇ ਨਾਲ ਹੀ ਆ ਜੀ ਸਾਰੇ।
ਉਹ ਪ- ਪਹਿਰਾ ਪਹਿਰਾ ਹੁੰਦਾ ਨਾ।
ਹਾਂਜੀ ਹਾਂਜੀ, ਪਹਿਰਾ ਹੁੰਦਾ ਜੀ। ਸਹੀ ਹੈ, ਸਹੀ ਹੈ।
ਤੁਸੀਂ ਮਤਲਬ ਇੱਕ ਵਾਰੀ ਦੇਖਿਆ ਨਾ?
ਹੂੰ। ਤੇ ਉਹ ਅਹ, ਸਾਡੇ ਮੁੰਡੇ ਆਉਂਦੇ ਆ ਆਰਤੀ ਕਰਾਉਣ ਸ਼ਾਮ ਨੂੰ ਸਾਢੇ ਕੁ ਸੱਤ ਵਜੇ, ਤੇ ਉਹਨਾਂ ਨੂੰ ਕਈ ਵਾਰ ਰਸਤੇ ਟੱਕਰਿਆ, ਉਹਨਾਂ ਵੀਡੀਓ ਵੀਡੀਓ ਬਣਾਉਂਦੇ ਕਈ ਵਾਰੀ।
ਹਾਂਜੀ ਹਾਂਜੀ। ਅੱਛਾ, ਉਹ ਥੱਲੇ ਨਾ ਉਤਰਾਈ ਚੜ੍ਹਾਈ ਇੱਥੇ ਸ਼ੁਰੂ ਹੁੰਦੀ।
ਹਾਂ, ਆਹੋ ਆਹੋ।
ਠੀਕ ਹੈ, ਠੀਕ ਹੈ।
ਕਈ ਵਾਰੀ ਨਾ ਉਹ ਫਿਰ ਗੱਡੀ ਗੁੱਡੀ 'ਚ ਹੋਣ ਤਾਂ ਫਿਰ ਵੀਡੀਓ ਬਣਾ ਦਿੰਦੇ ਖੜੇ ਕਰਕੇ।
ਹਾਂਜੀ, ਆਹ ਜਨੋੜੀ ਵੀ ਦੇਖ ਕੱਲ੍ਹ ਪਰਸੋਂ ਉੱਥੇ ਵੀ ਆ ਗਿਆ ਗੱਡੀ ਦੇ ਮੂਹਰੇ ਯਕਦਮ ਜਨੋੜੀ ਵਾਲੀ ਸਾਈਡ। ਇਹ ਕੰਢੀ ਏਰੀਆ ਨਾ ਆਪਣਾ, ਇੱਧਰ ਤਾਂ ਹੁੰਦੇ ਹੀ ਹੁੰਦੇ ਆ।
ਜੰਗਲੀ ਏਰੀਆ ਯਾਰ ਸਾਰੇ ਛੱਡਿਓ ਬਹੁਤ ਹੈ ਯਾਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਵੀ ਯਕਦਮ ਮੋੜ ਤੇ ਗੱਡੀ ਦੇ ਮੂਹਰੇ ਆ ਗਿਆ, ਉਹ ਗੱਡੀ ਬੈਕ ਕਰਦਾ ਪਿਆ ਸੀ ਮੁੰਡਾ, ਨਾਲ ਹੀ ਵੀਡੀਓ ਬਣਾ ਰਿਹਾ ਸੀਗਾ।
ਉਹ ਇੱਦਾਂ ਇੱਦਾਂ।
ਹਾਂਜੀ ਹਾਂਜੀ। ਮੰਦਿਰ ਦੇ ਉੱਪਰਲੀ ਸਾਈਡ ਦਾ ਵਿਊ ਦੇਖੋ, ਕਿੰਨਾ ਹੀ ਘੈਂਟ ਵਿਊ ਆ ਮੰਦਿਰ ਦੇ ਉੱਪਰਲੀ ਸਾਈਡ ਤੋਂ। ਸਾਹਮਣੇ ਪਹਾੜ ਆ, ਇੱਥੋਂ ਹਿਮਾਚਲ ਸ਼ੁਰੂ ਹੋ ਜਾਂਦਾ ਸਾਹਮਣੇ ਅੱਗਿਓਂ, ਤੇ ਉਹ ਨੀਚੇ ਖੜੀਆਂ ਆਪਣੀਆਂ ਬਾਈਕਾਂ। ਉਹੀ ਜਿੱਦਾਂ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਦੋਸਤੋ, ਸਾਹਮਣੇ ਦਿਖਦਾ ਪਿਆ ਤੁਹਾਨੂੰ ਇੱਕ ਉਹ ਦਿਖਦਾ ਹੋਣਾ ਚਿੱਟਾ ਜਿਹਾ ਰੰਗ ਦਾ ਮੰਦਿਰ, ਇਹ
ਆਸ਼ਾ ਦੇਵੀ।
ਉਹ ਆ ਜੀ, ਉਹ ਹੈਗਾ ਮਾਤਾ ਆਸ਼ਾ ਦੇਵੀ ਮੰਦਿਰ, ਜੋ ਕਿ ਨਾ ਸਾਨੂੰ ਮੰਗੂਵਾਲ ਤੋਂ ਵੀ ਦਿਸਦਾ ਆ ਤੇ ਹਿਮਾਚਲ ਪੰਜਾਬ ਦੇ ਬਾਰਡਰ ਤੋਂ ਵੀ ਦਿਖਦਾ ਆ। ਕਾਫੀ ਸਾਰੇ ਮੰਦਿਰ ਆ ਇਸ ਸਾਈਡ, ਜੋ ਇੱਥੋਂ ਤਾਂ ਨਹੀਂ ਦਿਖ ਰਹੇ ਪਹਾੜਾਂ ਦੇ ਦੇ ਕਰਕੇ ਲੁਕੇ ਹੋਏ ਆ। ਕਾਫੀ ਸਾਰੇ ਮੰਦਿਰ ਹੈ ਨਾ ਪਹਾੜਾਂ ਦੇ ਵਿੱਚ, ਜੋ ਕਿ ਮਸ਼ਹੂਰ ਆ ਕਾਫੀ। ਕਾਫੀ ਆਉਂਦੀਆਂ ਦੇਖੋ ਇੱਥੇ ਮੰਦਿਰ ਤੇ। ਜੈ ਸ਼ਨੀ ਦੇਵ ਜੀ, ਜੈ ਹੋ ਸ਼ਨੀ ਦੇਵ ਜੀ।
ਦੇਖ ਲਓ ਮੱਥਾ ਕਿੱਧਰ।
ਉਹ ਸਾਹਮਣੇ ਪੈਂਦੇ ਆ ਜੀ ਨਾਲੇ ਪੀਂਘਾਂ ਝੂਲੇ ਹੈਗੇ ਆ, ਨਿਆਣਿਆਂ ਦੇ ਲਈ ਬਹੁਤ ਵਧੀਆ ਚੀਜ਼ ਹੈਗੀ ਆ। ਉਹ ਦੇਖੋ ਜੀ, ਉਹ ਡਰ ਗਿਆ, ਡਰ ਗਿਆ, ਡਰ ਗਿਆ, ਡਰ ਗਿਆ। ਉਹ ਦੇਖੋ ਡਰ ਗਿਆ। ਸਾਹਮਣੇ ਦਾ ਪੰਘੂੜਿਆਂ ਦੇ ਝੂਲਿਆਂ ਤੇ ਨਾ ਪੀਂਘ ਝੂਟ ਕੇ ਯਾਨੀ ਕਿ ਬਹੁਤ ਵਧੀਆ ਵਾਈਬ ਆਉਂਦੀ ਹੈ ਉੱਥੋਂ। ਹਵਾ ਇੰਨੀ ਠੰਡੀ ਚੱਲਦੀ ਹੈ ਨਾ ਇਸ ਮੰਦਿਰ ਤੇ, ਚਾਹੇ ਦੁਪਹਿਰੇ ਆ ਜਾਓ, ਚਾਹੇ ਤੁਸੀਂ ਸਵੇਰੇ ਆ ਜਾਓ, ਸ਼ਾਮ ਨੂੰ ਆ ਜਾਓ, ਉੱਪਰ ਠੰਡੀ ਹਵਾ ਚੱਲਦੀ ਹੈ ਜੀ ਮੰਦਿਰ ਤੇ, ਚੈੱਕ ਕਰ ਸਕਦੇ ਹੋ।
ਤੇ ਬਾਕੀ ਦੋਸਤੋ, ਜਿੱਦਾਂ ਕਿ ਤੁਸੀਂ ਦੇਖ ਹੀ ਲਿਆ, ਪੰਡਤ ਜੀ ਨੇ ਤੁਹਾਨੂੰ ਦੱਸਿਆ ਦਿੱਤਾ ਸਾਹਮਣੇ ਕਿ ਇਸ ਮੰਦਿਰ ਤੇ ਸ਼ੇਰ ਨਹੀਂ ਆਂਦਾ, ਤੇਂਦੂਆ ਉਹ ਬਾਘ ਆਂਦਾ, ਬਾਘ। ਤੇ ਕਾਫੀ ਯੂਟਿਊਬਰ ਆਂਦੇ ਆ ਤੇ ਕਹਿੰਦੇ ਸ਼ੇਰ ਆਂਦਾ ਮਾਤਾ ਰਾਣੀ ਦਾ। ਚਲੋ ਕਿਸੇ ਨਾ ਕਿਸੇ ਰੂਪ 'ਚ ਕੋਈ ਨਾ ਕੋਈ ਚੀਜ਼ ਆਂਦੀ ਹੋਊਗੀ, ਮੰਨਿਆ ਮੰਨਦੇ ਆ, ਪਰ ਬਾਘ ਆਂਦਾ, ਦੱਸ ਦਈਏ ਨਾ, ਕਲੈਰਿਟੀ ਦੇ ਦਈਏ, ਬਾਘ ਹੁੰਦਾ ਆ ਇੱਥੇ ਜੰਗਲਾਂ ਦੇ ਵਿੱਚ। ਤੇ ਨੁਕਸਾਨ ਤਾਂ ਕਿਸੇ ਨੂੰ ਨਹੀਂ ਹੁੰਦਾ, ਕਾਫੀ ਪਿੰਡ ਵਾਲਿਆਂ ਨੇ ਦੇਖਿਆ ਵੀ ਹੋਇਆ ਆ। ਲਿਫਾਫਾ ਹੀ ਖੋਲ੍ਹਣਾ ਉਹਨਾਂ ਨੇ, ਠੀਕ ਆ ਨਾ। ਹਾਂ ਲੈ ਦੱਸ, ਇੱਕ ਨੇ ਖਾ ਲਏ ਤਿੰਨੇ ਹੀ। ਆ ਨੀਚੇ ਆਪਾਂ ਇਹਨੂੰ ਲੰਗਰ ਹਾਲ ਵੀ ਕਹਿ ਸਕਦੇ ਆ। ਉੱਪਰ ਰੂਮਸ ਬਣੇ ਹੋਏ ਆ, ਜਿੱਦਾਂ ਜਿਹੜੇ ਪੰਡਿਤ ਜੀ ਸੇਵਾ ਕਰਦੇ ਇੱਥੇ ਉਹਨਾਂ ਵਾਸਤੇ ਆ, ਜਾਂ ਕੋਈ ਰਾਤ ਨੂੰ ਰੁਕਣਾ ਹੋਵੇ ਕਿਸੇ ਨੇ ਰੁਕ ਸਕਦੇ ਇੱਥੇ। ਕਿਆ ਸ਼ੈੱਡ ਬਣੀ ਹੋਈ ਆ, ਉੱਥੇ ਬੈਠਣ ਵਾਸਤੇ ਬਹੁਤ ਸੋਹਣੀਆਂ ਕੁਰਸੀਆਂ ਲੱਗੀਆਂ ਹੋਈਆਂ। ਖੁੱਲ੍ਹੇ ਮਾਹੌਲ 'ਚ ਹਵਾਦਾਰ ਮਾਹੌਲ ਆ, ਦੇਖੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਸ ਚੈੱਕ ਕਰੋ ਜੀ, ਵਿੱਚ ਪਹਾੜਾਂ ਦੇ ਕਿੰਨਾ ਹੀ ਸੋਹਣਾ ਦਰਬਾਰ।
ਹਾਂਜੀ, ਬਾਕੀ ਜੋ ਵੀ ਸਾਡੇ ਵੀਰ ਭੈਣਾਂ ਆਉਂਦੇ ਆ ਨਾ ਮਾਤਾ ਰਾਣੀ ਦੇ ਦਰਬਾਰ 'ਤੇ, ਤਾਂ ਜ਼ਰੂਰ ਕੋਈ ਨਾ ਕੋਈ ਫਰੂਟ ਲੈ ਕੇ ਆਇਆ ਕਰੋ, ਪ੍ਰਸ਼ਾਦ ਲੈ ਕੇ ਆਇਆ ਕਰੋ ਇਹਨਾਂ ਮੌਂਕੀਆਂ ਵਾਸਤੇ, ਕਿਉਂਕਿ ਇਹਨਾਂ ਮੌਂਕੀਆਂ ਨੇ ਉਹੀ ਖਾਣਾ ਹੁੰਦਾ ਹੈ ਜੋ ਮੰਦਰ 'ਤੇ ਚੜ੍ਹਦਾ ਹੈ ਨਾ। ਆਪਣੇ ਵੱਲੋਂ ਤੁਸੀਂ ਜ਼ਰੂਰ ਕੁਛ ਨਾ ਕੁਛ ਲੈ ਕੇ ਆਇਆ ਕਰੋ ਇਹਨਾਂ ਵਾਸਤੇ ਵੀ। ਅਤੇ ਬਾਕੀ ਬਹੁਤ ਸ਼ਾਨਦਾਰ ਵਿਊ ਹੈ ਜੀ ਮੰਦਰ ਤੋਂ, ਬਹੁਤ ਵਧੀਆ ਵਾਈਬ ਆਉਂਦੀ ਹੈ ਇੱਥੇ ਮੰਦਰ ਦੇ ਦਰਬਾਰ 'ਤੇ, ਮਤਲਬ ਠੰਡੀ ਠੰਡੀ ਹਵਾ, ਪੋਜ਼ੀਟਿਵ ਵਾਈਬ ਆਉਂਦੀ ਆ, ਬਹੁਤ ਖੂਬਸੂਰਤ ਮਾਹੌਲ ਬਣ ਜਾਂਦਾ ਇੱਥੇ ਆ ਕੇ। ਜ਼ਰੂਰ ਆਓ ਮਾਤਾ ਰਾਣੀ ਦੇ ਦਰਬਾਰ 'ਤੇ।
ਹਾਂਜੀ ਦੋਸਤੋ, ਮਾਤਾ ਰਾਣੀ ਦੇ ਸੋਹਣੇ ਸੋਹਣੇ ਮੰਦਿਰ ਦੇ ਦਰਸ਼ਨ ਤੁਹਾਨੂੰ ਕਰਵਾ ਦਿੱਤੇ ਆ, ਤੇ ਜੋ ਵੀ ਸੀ ਇੱਥੇ ਦਾ ਸ਼ੇਰ ਆਂਦਾ ਜਾਂ ਬਾਘ ਆਂਦਾ ਉਹ ਵੀ ਤੁਹਾਨੂੰ ਦੱਸ ਦਿੱਤਾ ਆ। ਚਲੋ ਕਿਸੇ ਨਾ ਕਿਸੇ ਰੂਪ 'ਚ ਕੋਈ ਨਾ ਕੋਈ ਚੀਜ਼ ਤਾਂ ਆਉਂਦੀ ਹੋਊਗੀ, ਜਿੱਦਾਂ ਪੰਡਿਤ ਜੀ ਨੇ ਦੱਸਿਆ ਕਿ ਇੱਥੇ ਨਾਗ ਵੀ ਆਉਂਦੇ ਆ ਨਾ। ਚਲੋ ਭੋਲੇਨਾਥ ਦੀ ਵੀ ਅੰਦਰ ਮੂਰਤੀ ਹੈਗੀ ਆ, ਮੂਰਤੀ ਸਥਾਪਨਾ ਹੋਈ ਆ, ਤੇ ਭੋਲੇਨਾਥ ਦੇ ਜਿੱਦਾਂ ਅੰਸ਼ ਤਾਂ ਹਰ ਜਗ੍ਹਾ ਹੁੰਦੇ ਹੁੰਦੇ ਆ ਨਾ। ਤੇ ਬਸ ਇਹੀ ਕੁਝ ਦਿਖਾਉਣਾ ਹੈ ਤੁਹਾਨੂੰ। ਤੇ ਸਾਡੇ ਹੁਸ਼ਿਆਰਪੁਰ ਦਾ ਮਸ਼ਹੂਰ ਮੰਦਿਰ ਆ, ਫੇਮਸ ਜਗ੍ਹਾ ਆ, ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਆ ਇੱਥੇ ਦਰਸ਼ਨ ਕਰਨ ਮਾਤਾ ਰਾਣੀ ਦੇ। ਤੇ ਦੱਸਿਓ ਜਰੂਰ ਕਿੱਦਾਂ ਦੀ ਲੱਗੀ ਜਗ੍ਹਾ ਤੁਹਾਨੂੰ।
ਵਿੱਚ ਪਹਾੜਾਂ ਦੇ ਮਾਤਾ ਰਾਣੀ ਦਾ ਸੋਹਣਾ ਜਿਹਾ ਦਰਬਾਰ। ਤੇ ਦਰਸ਼ਨ ਤੁਸੀਂ ਵੀ ਸਾਡੇ ਨਾਲ ਕੀਤੇ ਹੋਣੇ ਆ ਬਹੁਤ ਵਧੀਆ ਤਰ੍ਹਾਂ। ਤੇ ਉਮੀਦ ਕਰਦਾ ਵੀਡੀਓ ਪਸੰਦ ਆਈ ਹੋਣੀ। ਪਸੰਦ ਆਈ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ ਔਰ ਨਵੇਂ ਹੈਗੇ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਤੁਹਾਨੂੰ ਕਿਸੇ ਹੋਰ ਵਧੀਆ ਜੀ ਇੱਕ ਹੋਰ ਵੀਡੀਓ ਦੇ ਨਾਲ। ਹੁਣ ਆਪਾਂ ਨਿਕਲ ਰਹੇ ਆ, ਦੋ ਤਿੰਨ ਜਗ੍ਹਾ ਟੂਰ ਖਿੱਚਣੇ ਆ, ਦਰਬਾਰ ਤੇ ਜਾਣਾ ਆਪਾਂ ਦਰਸ਼ਨ ਕਰਨ ਅਲੱਗ-ਅਲੱਗ ਮੰਦਿਰ ਤੇ। ਕਿਤੇ ਵੀ ਜਾਵਾਂਗੇ ਤੁਹਾਨੂੰ ਬਲੌਗ ਦੇ ਜ਼ਰੀਏ ਦਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਮਿਲਦੇ ਆ ਜੀ ਅਗਲੇ ਬਲੌਗ ਦੇ ਵਿੱਚ ਤੁਹਾਨੂੰ। ਬਾਏ ਬਾਏ ਦੋਸਤੋ, ਤੇ ਜੈ ਮਾਤਾ ਜ਼ਰੂਰ ਲਿਖ ਦਿਓ ਸਾਰੇ ਜਣੇ ਕਮੈਂਟ ਵਿੱਚ।